ਕੀਤੀਆਂ। ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਜੇ ਆਪਣੇ।
ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਮੈਂ ਤਿੰਨ ਸਾਲ ਸਰਕਾਰ ਦੇ ਵਿੱਚ ਰਿਹਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹਾਂਜੀ ਬੋਨੀ ਜੀ, ਅੱਜ ਬੀਜੇਪੀ ਨੂੰ ਵੱਡਾ ਬਲ ਮਿਲਿਆ ਵਾਰਡ ਨੰਬਰ ਪੰਦਰਾਂ ਕੌਂਸਲਰ।
ਅੱਜ ajnala ਵਿਖੇ ਵਾਰਡ ਨੰਬਰ ਪੰਦਰਾਂ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਮੌਜੂਦਾ ਐਮਸੀ ਨੰਦ ਲਾਲ ਬਾਓ ਜੀ ਦਰਜਨਾਂ ਸੈ- ਅ, ਸਾਥੀਆਂ ਸਮੇਤ ਆਪ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੀ ਆਇਆਂ ਆਖਦਾ ਤੇ ਵਧਾਈ ਵੀ ਦਿੰਦਾ। ਇਹ ਜਿਹੜੀਆਂ ਲੋਕ ਮਾਰੂ ਨੀਤੀਆਂ ਇਸ ਆਮ ਪਾਰਟੀ ਦੀਆਂ, ਇਹ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀਆਂ ਝੂਠੀਆਂ ਸਹੁੰਆਂ ਖਾ ਕੇ ਅੱਜ ਤੋਂ ਹਫ਼ਤਾ ਪਹਿਲਾਂ ਇੱਥੇ ਇੱਥੇ ਸਾਫ ਇੱਥੇ ਜਿਹੜਾ ਮੌਜੂਦਾ ਵਿਧਾਇਕ ਆਇਆ ਸੀ ਇਸ ਇਸੇ ਵਾਰਡ ਦੇ ਵਿੱਚ, ਤੇ ਉਹਨਾਂ ਨੂੰ ਝੂਠ ਉਹਨਾਂ ਉਹਨਾਂ ਨੂੰ ਸਹੁੰਆਂ ਖਵਾਉਂਦਾ ਪਿਆ ਸੀ ਜਿਹੜੇ ਨਸ਼ਾ ਹੀ ਵੇਚਦੇ ਪਏ ਆ। ਉਹ ਲੋਕ ਉੱਥੇ ਇਨ- ਇਹ ਝੂਠੀਆਂ ਸਹੁੰਆਂ ਖਵਾਉਂਦੇ ਪਏ ਸੀ ਤੇ ਉਹਨੂੰ ਖੁਸ਼ ਕਰ ਰਹੇ ਹਨ ਚਾਰ ਚਾਰ ਸਰੀਰ ਇਕੱਠੇ ਕਰਕੇ, ਤੇ ਆਪ ਇਹ ਨਸ਼ਿਆਂ ਦੇ ਸਰਗਨਾ ਨੇ। ਮੈਂ ਤੇ ਇੱਕ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ, ਸਾਰੇ ਵੀਰਾਂ ਦੇ ਰਾਹੀਂ, ਕਿ ਮੇਰਾ ਤੇ ਇਸ ਐਮਐਲਏ ਦਾ ਡੋਪ ਡੋਪ ਟੈਸਟ ਕਰਾ ਲਓ ਪਹਿਲਾਂ ਸਾਡਾ ਦੋਵਾਂ ਦਾ, ਕਿ ਕੀ ਅਸੀਂ ਨਸ਼ੇ ਰਹਿਤ ਹੈਗੇ? ਕਿਹੜਾ ਕਿਹੜਾ ਲੀਡਰ ਹੀ ਨਸ਼ੇ ਰਹਿਤ ਨਹੀਂ ਆ? ਇਹਦਾ ਇਹਦਾ ਖੂ- ਇਹਦਾ ਡੋਪ ਟੈਸਟ ਕਰਾ ਲਓ ਤੇ ਮੇਰਾ ਡੋਪ ਟੈਸਟ ਕਰਾ ਲਓ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿ ਇੱਕ ਇੱਕ ਕਿਹੜੇ ਨਸ਼ੇ ਵਾਲੇ ਆ ਤੇ ਕਿਹੜੇ ਨਸ਼ੇ ਵਿਰੁੱਧ ਆ। ਇਹ ਸਵਾਏ ਝੂਠ ਬੋਲਣ ਤੋਂ ਕਿ ਸਾਢੇ ਤਿੰਨ ਸਾਲ ਇਹਨਾਂ ਨੂੰ, ਕਿਹੜੇ ਮੰਤਰੀ ਨੂੰ ਇਹ ਨਹੀਂ ਪਤਾ ਕਿ ਮੇਰਾ ਮਹਿਕਮਾ ਕਿਹੜਾ, ਸਾਢੇ ਤਿੰਨ ਸਾਲ ਦੇ ਇਹਨੇ ਝੂਟਿਆਂ ਜੀ ਕੱਟਤੇ। ਸਾਢੇ ਤਿੰਨ ਸਾਲ ਲੋਕ ਇਹਨੂੰ ਪਤਾ ਹੀ ਨਹੀਂ ਕਿਹੜਾ ਇਹਦੇ ਕੋਲ ਮਹਿਕਮਾ ਹੈ। ਤੇ ਸ- ਸਵਾ- ਆਪਣੀ ਨੌ ਪੁੱਤ ਨੂੰ ਇਹ ਅਮਰੀਕਾ ਤੋਂ ਲੈ ਕੇ ਇੱਥੇ ਸਵਾਏ ਲੁੱਟਣ ਤੋਂ, ਕੁੱਟਣ ਤੋਂ, ਇਹ ਸ- ਸਵਾਏ ਲੁੱਟਣ ਤੋਂ ਹੀ ਨਾਲੇ ਨੂੰ ਕੁਛ ਨਹੀਂ ਕਰਦੇ ਪਏ। ਦਿਨ ਦਿਹਾੜੇ ਅਜਨਾਲੇ 'ਚ ਕਤਲ ਹੋ ਰਹੇ ਨੇ। ਆ ਗੈਂਗਸਟਰ ਸਾਡਾ ਮੁੰਡਾ ਨੌਜਵਾਨ ਡਾਕਟਰ ਤਰਨਜੀਤ, ਦਸ ਦਿਨ ਅ- ਪਰਸੋਂ ਭੋਗ ਪਿਆ ਆ, ਉਹਦੇ ਕਤਲ ਹੋਇਆ ਤੇ ਅਜੇ ਤੱਕ ਗੈਂਗਸਟਰ ਅਜੇ ਉਹ ਕਿਹੜੇ ਕਾਤਲ ਨਹੀਂ ਫੜੇ ਗਏ। ਇਸੇ ਤਰ੍ਹਾਂ ਕਈ ਦਿਨ ਦਿਹਾੜੇ ਫਿਰੌਤੀਆਂ ਅਜਨਾਲੇ 'ਚ ਗਈਆਂ ਨੇ, ਕਈ ਲੋਕ ਡਰਦੇ ਰਹੀ ਜਾਂਦੇ ਆ। ਇਹ ਕਹਿੰਦੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਤੇ ਬੜਾ ਲਾਅ ਐਂਡ ਆਰਡਰ ਨੂੰ ਕਰਦੇ ਪਏ ਆ। ਆ ਦਰਿਆ ਦੇ ਪਾਣੀ ਆਉਂਦਾ ਪਿਆ ਆ, ਕੋਈ ਸੱਕੀ ਬੰਨ, ਕੋਈ ਬੰਨ ਦੇ- ਕੋਈ ਇਰੀਗੇਸ਼ਨ ਦਾ ਕੰਮ ਨਹੀਂ ਹੋਇਆ, ਕੋਈ ਬੰਨਾਂ ਦੇ ਕੋਈ ਪੱਥਰ ਨਹੀਂ ਪਿਆ, ਸਭ ਝੂਠੋ ਝੂਠ ਹੀ, ਗੱਲੀ ਬਾਤੀ ਕਾਗਜ਼ੀ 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 ਕੰਮ ਚੱਲਦਾ ਪਿਆ। ਮੈਂ ਤੇ ਜ਼ਿਆਦੀਆਂ ਲੰਮੀਆਂ ਸਪੀਚਾਂ ਨਹੀਂ ਕਰਨੀਆਂ। ਆ ਜਿਹੜੀਆਂ ਲੋਕ ਹਿੱਤ ਸਕੀਮਾਂ ਆ ਮੋਦੀ ਸਾਹਿਬ ਦੀਆਂ, ਸੈਂਟਰ ਦੀਆਂ, ਉਹ ਅਸੀਂ ਪਿੰਡ ਪਿੰਡ ਬੂਥ ਬੂਥ ਲਾ ਰਹੇ ਆ, ਆਪਣੇ ਕੈਂਪ ਲਾ ਰਹੇ ਆ। ਤੇ ਇਸ ਵਾਰਡ ਵਾਲਿਆਂ ਨੂੰ ਮੈਂ ਬੇਨਤੀ ਕੀਤੀ ਕਿ ਜਿਹੜਾ ਕੋਈ ਗਰੀਬ ਨੌ ਅਸੀਂ ਉਹਦੇ ਵਿੱਚ ਇਹ ਸੈਂਕੜੇ ਸਕੀਮਾਂ ਨੇ ਸੈਂਟਰ ਦੀਆਂ, ਪਰ ਅਸੀਂ ਨੌ ਏਅਰ ਮਾਰਕ ਕੀਤੀਆਂ ਜਿਹੜੀਆਂ ਸਿੱਧੀਆਂ ਸਾਡੇ ਪੰਜਾਬ, ਪੰਜਾਬੀ ਤੇ ਗਰੀਬ ਲੋਕਾਂ ਨਾਲ ਸਿੱਧਾ ਸੰਬੰਧ ਆ। ਇੱਥੇ ਅਸੀਂ ਕੈਂਪ ਲਾ ਕੇ ਜਿਹੜੀਆਂ ਲੋਕ ਹਿੱਤ ਸਕੀਮਾਂ ਫ੍ਰੀ ਆਫ ਕਾਸਟ ਉਹਦੀ ਸੇਵਾ ਅਸੀਂ ਇਹ ਕਰਾ ਰਹੇ ਆ। ਸਾਡੀਆਂ ਟੀਮਾਂ ਇੱਥੇ, ਸਾਡੇ ਬੱਬਰ ਸਾਹਿਬ ਹੋਰ ਸਾਡੀ ਸਮੁੱਚੀ ਟੀਮ ਇੱਥੇ ਲੱਗੇ ਪਏ ਆ, ਜਿਹੜੇ ਆਪਣੇ ਕੈਂਪ ਚਲਾ ਕੇ ਇਹਨਾਂ ਦੀ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ। ਮੈਂ ਤੇ ਬੇਨਤੀ ਕਰਾਂਗਾ ਕਿ ਇਹ ਜਿਹੜੇ ਲੋਕਾਂ ਦੀ ਦਿੱਤੀ ਹੋਈ ਕਣਕ ਕੱਟ ਕੇ ਖਾਈ ਜਾਂਦੇ ਪਏ, ਜਿਹੜਾ ਦਾਲ ਆਟਾ ਜਿਹੜਾ ਅਸੀਂ ਦਿੰਦੇ ਆ ਉਹ ਖਾ ਗਏ, ਬੰਦ ਕਰਤਾ ਆ, ਜਿਹੜਾ ਲੋਕਾਂ ਦੀਆਂ ਸ਼ਗਨ ਸਕੀਮਾਂ ਬੰਦ ਕਰਤੀਆਂ, ਅੰਗਹੀਣ ਪੈਨਸ਼ਨਾਂ ਬੰਦ ਹੋ ਗਈਆਂ ਆ, ਸਵਾਏ ਕਿੰਨਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਆਂਦੀਆਂ, ਤੇ ਦੱਸੋ ਪੰਜਾਬ ਨੂੰ ਕੀ ਚਲਾ ਲੈਣਗੇ? ਮੈਂ ਜ਼ਿਆਦੀਆਂ ਲੰਬੀਆਂ ਸਪੀਚਾਂ ਨਹੀਂ ਕਰਨੀਆਂ ਕਿਉਂਕਿ ਅੱਜ ਵਧਾਈ ਦਾ ਦਿਨ ਆ। ਮੈਂ ਭਾਊ ਜੀ ਦਾ, ਸਮੁੱਚੇ ਸਾਥੀਆਂ ਦਾ, ਸਮੁੱਚੇ ਪਰਿਵਾਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਵਿਸ਼ਵਾਸ ਦਿਵਾਉਂਦਾ ਆ। ਮੈਂ ਅੱਗੇ ਵੀ ਗੱਲ ਕੀਤੀ ਹੈ ਇੱਥੇ ਬੋਲਦੇ ਆ ਕਿ ਅਜਨਾਲਿਆਂ ਵਾਲੇ ਅਜਨਾਲਿਆਂ ਵਾਲੇ ਅਜਨਾਲੇ ਵਾਲਿਆਂ ਕੋਲੋਂ ਕਦੀ ਕੋਈ ਗਲਤੀ ਨਹੀਂ ਹੋਈ, ਹਮੇਸ਼ਾ ਹੀ ਇਹ ਸਾਨੂੰ ਇਹ ਸੀਟਾਂ ਜਿੱਤ ਕੇ ਸਾਡੀ ਝੋਲੀ ਤੁਹਾਡੇ ਪਰਿਵਾਰ ਲਈ ਪਾਉਂਦੇ ਆ, ਤੇ ਗਾਂਹ ਵੀ ਨਾ ਪਾਉਣੀਆਂ ਆ, ਗਾਂਹ ਵੀ ਪਾਉਣੀਆਂ। ਜੇ ਗਲਤੀਆਂ ਰਹਿ ਜੇ ਕਮੀ ਪੇਸ਼ੀਆਂ ਰਹਿ ਜਾਂਦੀਆਂ ਤੇ ਜਿਹੜੇ ਤੁਸੀਂ ਸਾਡੇ ਕੋਲ ਗਲਤੀਆਂ ਹੋ ਜਾਂਦੀਆਂ, ਸਾਡੇ ਲੀਡਰਾਂ ਕੋਲ ਗਲਤੀਆਂ ਹੋ ਜਾਂਦੀਆਂ, ਪਰ ਅਸੀਂ ਗਲਤੀਆਂ ਨੂੰ ਸੁਧਾਰਾਂਗੇ। ਜਿਹੜਾ ਗਾਂਹ ਸਾਨੂੰ ਤੁਸੀਂ ਮੌਕਾ ਦਿਓ, ਇਹ ਸਾਨੂੰ ਇਹ ਵਾਰਡਾਂ ਵੀ ਜਿਤਾ ਕੇ ਦਿਓ, ਸਾਨੂੰ ਇਹ ਇਲਾਕਾ ਵੀ ਜਿਤਾ ਕੇ ਦਿਓ। ਇਹ ਭਾਰਤੀ ਜਨਤਾ ਪਾਰਟੀ ਨੂੰ ਜੇ ਨਸ਼ਾ ਗੁੰਡਾਗਰਦੀ ਬੰਦ ਕਰਾਉਣੀ ਜੇ, ਜੇ ਪੰਜਾਬ ਨੂੰ ਮੁੜ ਆਰਥਿਕ ਲੀਹਾ ਤੇ ਲਿਆਉਣਾ ਜੇ, ਜੇ ਪੰਜਾਬ 'ਚ ਕਿਸਾਨੀ ਨੂੰ ਤਾਂ ਚੁੱਕ ਕੇ ਲਿਆਉਣਾ ਜੇ। ਅੱਜ ਆਹ ਹੁਣ ਵੇਖ ਲਓ, ਆਹ ਮੋਦੀ ਸਾਹਿਬ ਨੇ ਟਰੰਪ ਟਰੰਪ ਅੱਗੇ ਗੋਡੇ ਨਹੀਂ ਟੇਕੇ। ਸੌ ਮੁਲਕ ਨੇ, ਸੌ ਸਵਾ ਸੌ ਦੇ ਕਰੀਬ ਇਹ ਮੁਲਕਾਂ ਨੇ ਡੇਅਰੀ ਪ੍ਰੋਡਕਟ ਤੇ ਮੱਛੀ ਪਾਲਣ ਪ੍ਰੋਡਕਟ ਅਮਰੀਕਾ ਅੱਗੇ ਗੋਡੇ ਟੇਕ ਤੇ ਰੱਖਦੇ ਆ। ਤੇ ਹੁਣ ਤੇ ਕੋਈ ਜ਼ਿਮੀਂਦਾਰ ਬੋਲਦਾ ਨਹੀਂ ਪਿਆ ਕਿ ਮੋਦੀ ਸਾਹਿਬ ਨੇ ਚੰਗਾ ਕੀਤਾ, ਸਵਾਏ ਇੱਕ ਇੱਕ ਕਿਸਾਨ ਯੂਨੀਅਨ ਦੇ ਚਟਾਨੀ ਚਟੂਨੀ ਸਾਹਿਬ ਨੇ ਬੋਲਿਆ, ਬਾਕੀਆਂ ਨੂੰ ਬਿੱਲੀ ਸੇ ਮੇਰਾ ਕੋਈ ਸੱਪ ਸੁੰਘ ਗਿਆ ਜਾਂ ਲਕੀਰ ਟੱਪ ਗਿਆ। ਉਹ ਜਿਹੜਾ ਚੰਗਾ ਕੰਮ ਕਰਦੇ ਸਾਨੂੰ ਸ਼ਾਬਾਸ਼ ਦਿਓ ਘੱਟੋ ਘੱਟ। ਆ ਜਿਹੜੇ ਆ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਬਣਾਇਆ ਹੈ, ਇਹ ਕਹਿੰਦੇ ਸੀ ਬਾਈਆਂ ਦੇ ਐਮਐਸਪੀ ਦੇਵਾਂਗੇ। ਇੱਕ ਬੀਬੀ ਨੇ ਕਹਿੰਦੀ ਮੈਂ ਚੁਟਕੀ ਨਾਲ ਸਭ ਕੁਝ ਦੇ ਦੂੰਗੀ, ਤੇ ਦੱਸੋ ਕਿੱਥੇ ਲੱਭਦੇ ਜੇ? ਇਹ ਜੋ ਅਸੀਂ ਕਹਿਣਾ ਆ, ਜੋ ਭਾਰਤੀ ਜਨਤਾ ਪਾਰਟੀ ਨੇ ਅਸੀਂ ਕਵਾਂਗੇ, ਜੋ ਕਵਾਂਗੇ ਸੋ ਕਰਕੇ ਵਿਖਾਵਾਂਗੇ, ਤੇ ਪੰਜਾਬ ਤੇ ਹਿੰਦੁਸਤਾਨ ਦੀ ਹਿੱਤ ਲਈ ਗੱਲ ਕਰਾਂਗੇ।
ਬਾਉ ਉਹਨਾਂ ਦੇ ਆਉਣ ਨਾਲ ਕਿੰਨਾ ਕੁ ਬਲ ਮਿਲਿਆ ਪਾਰਟੀ ਨੂੰ?
ਕਾਰਨ ਕੀ ਇਹਨਾਂ ਦਾ ਆਉਣ ਦਾ?
ਇਹ ਇਹ ਜਿਹੜੀਆਂ ਲੋਕ ਮਾਰੂ ਨੀਤੀਆਂ, ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਨੀਤੀਆਂ, ਡਿਵੈਲਪਮੈਂਟ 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 ਦੇ ਲਾਰੇ ਲੱਪੇ ਦੀਆਂ ਨੀਤੀਆਂ, ਆ ਲਾਈਟਾਂ ਨਾ ਲਾਉਣ ਦੀਆਂ ਨੀਤੀਆਂ, ਸਵਾਏ ਲੁੱਟਣ ਤੋਂ, ਸਵਾਏ ਨਸ਼ੇ ਵਿਕਾਉਣ ਤੋਂ, ਸਵਾਏ ਗੁੰਡਾਗਰਦੀ ਕਰਾਉਣ ਤੋਂ, ਉਹ ਮਾੜੀਆਂ ਲੋਕ ਮਾੜੂ ਨੀਤੀਆਂ ਨੂੰ ਵੇਖਦੇ ਹੋਏ ਇਹ ਆਪ ਨੂੰ ਛੱਡ ਕੇ ਮੁੜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ। ਮੈਂ ਕਹਿੰਦਾ ਸੱਚੇ ਪਾਤਸ਼ਾਹ ਕਿਰਪਾ ਰੱਖੇ, ਉਹਦੀ ਨਿਗਾਹ ਸੋਲੀ ਚਾਹੀਦੀ ਆ। ਇੰਨੀ ਜੁਆਇਨਿੰਗ ਹੋਣੀ ਆ, ਸਾਨੂੰ ਸਾਡੇ ਕੋਲ ਸਮਾਂ ਨਹੀਂ ਮਿਲਣਾ, ਫੋਨ ਤੇ ਸਾਨੂੰ ਕਈ ਵਾਰੀ ਜੁਆਇਨਿੰਗ ਕਰਾਉਣੀ ਪੈਣੀ। ਜੋ ਜਿੰਨਾ ਪਿਆਰ ਤੇ ਸਤਿਕਾਰ, ਜੋ ਮੈਨੂੰ ਵਿਸ਼ਵਾਸ ਆ ਅਜਨਾਲੇ ਹਲਕੇ ਦੇ ਉੱਤੇ।
ਹਾਂਜੀ ਭਾਊ ਜੀ, ਜੇ ਮੌਜੂਦਾ ਸਰਕਾਰ ਨੂੰ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਜਾਏ, ਕੀ ਕਹਿਣਾ?
ਕਾਰਨ ਕੀ ਹੈ ਜੀ?
ਕਾਰਨ ਕੀ ਰਹੇ?
ਕਾਰਨ ਇਹੋ ਹੀ ਹੈ ਜੀ, ਸਾਡੇ ਕੋਈ ਵੀ ਕੰਮ ਮੁਹੱਲੇ ਦਾ, ਵਾਰਡ ਦਾ ਕੋਈ ਕੰਮ ਨਹੀਂ ਹੋਣ ਦਾ ਪਿਆ, ਤੇ ਉਹਨਾਂ ਕਰਕੇ ਆਪਾਂ ਪਰਿਵਾਰ ਨੂੰ ਪੁੱਛ ਕੇ ਸਾਰਿਆਂ ਨੇ ਵੀ ਕੀ ਕਰੀਏ ਹੁਣ, ਆਪਣੀ ਤੇ ਕਿਸੇ ਵਾਲੇ ਸੁਣਾਈ ਵੀ ਨਹੀਂ।
ਤੇ ਆਪਾਂ ਕੀ ਕਰਾਂਗੇ? ਵੀ ਆਪਾਂ ਨੂੰ ਮਹੱਲੇ ਵਾਲੇ ਵੀ ਕਹਿੰਦੇ ਨੇ ਆਹ ਫਲਾਣਾ ਕੰਮ ਨਹੀਂ ਹੁੰਦਾ, ਆਹ ਕੂੜਾ ਚੁੱਕਣ ਨਹੀਂ ਆਉਂਦੇ, ਗਲੀ 'ਚ ਫਲਾਣਾ ਕੰਮ ਨਹੀਂ ਹੁੰਦਾ, ਟੋਇਆ ਨਹੀਂ ਹੋਇਆ, ਆਪਣੇ ਗੋਡੇ ਗੋਡੇ ਪਾਣੀ ਹੈ ਗਲੀਆਂ 'ਚ, ਨਾਲੀਆਂ 'ਚ ਪਾਣੀ ਆ। ਇਹਨਾਂ ਕਰਕੇ, ਮੁਸ਼ਕਲਾਂ ਕਰਕੇ ਤੇ ਆਪਾਂ ਨੂੰ ਫੈਸਲਾ ਲੈਣਾ ਪਿਆ। ਕੱਲ੍ਹ ਪਰਸੋਂ ਆਪਣੇ ਵੇਖੋ ਜੀ, ਇੱਥੇ ਹੈਗੇ ਸੀ ਪੰਦਰਾਂ ਅਗਸਤ, ਉਹਦੇ ਵਿੱਚ ਆਪਾਂ ਫਾਰਮ ਭਰ ਕੇ ਦਿੱਤੇ ਮਸ਼ੀਨਾਂ ਦੇ। ਬਾਕੀ ਵਾਰਡਾਂ ਦੇ ਵਿੱਚ ਮਸ਼ੀਨਾਂ ਕੋਈ ਤਿੰਨ ਲੈ ਗਿਆ, ਕੋਈ ਚਾਰ ਚਾਰ ਲੈ ਗਿਆ। ਮੇਰੀ ਵਾਰਡ ਵਾਲੇ ਨੂੰ ਇੱਕ ਮਸ਼ੀਨ ਵੀ ਨਹੀਂ ਮਿਲੀ। ਤਰਲੇ ਮਾਰੇ ਮੈਂ ਹਰ ਬੰਦੇ ਦੇ, ਐਮ ਐਲ ਏ ਸਾਹਿਬ ਦੇ ਲੜਕੇ ਦੇ ਤਰਲੇ ਮਾਰੇ, ਅਮਿਤ ਦੇ ਤਰਲੇ ਮਾਰੇ, ਭੱਟੀ ਦੇ ਤਰਲੇ ਮਾਰੇ ਵੀ ਇੱਕ ਮਸ਼ੀਨ ਦੇ ਦਿਓ। ਮੌਜੂਦਾ ਮੇਰੇ ਲੜਕੇ ਹੀ, ਮੇਰੇ ਘਰ ਦੀ ਹੀ। ਬਾਕੀ ਸਾਨੂੰ ਇੰਨਾ ਮਹਿਸੂਸ ਹੋਇਆ ਵੀ ਇੱਕ ਮਸ਼ੀਨ ਕਰਕੇ ਸਾਨੂੰ ਜਲੀਲ ਹੋਣਾ ਪਿਆ ਉੱਥੇ। ਜਲੀਲ ਹੋਣ ਕਰਕੇ ਫਿਰ ਪਰਿਵਾਰ ਨੇ ਸਲਾਹ ਕੀਤੀ, ਆਪਣਾ ਘਰ ਆਪਣਾ ਹੀ ਹੁੰਦਾ, ਬਗਾਨਾ ਬਗਾਨਾ ਹੀ ਹੁੰਦਾ।
ਤਿੰਨ ਸਾਲ ਪਹਿਲਾਂ ਤੁਸੀਂ ਬੋਨੀ ਜੀ ਨੂੰ ਛੱਡ ਕੇ ਚਲੇ ਗਏ।
ਉਦੋਂ ਇਸ ਕਰਕੇ ਗਿਆ ਹਾਂ ਵੀ ਸ਼ਾਇਦ ਵੀ ਡਿਵੈਲਪਮੈਂਟ ਹੋ ਜਾਏਗੀ, ਵੀ ਚਲੋ ਸਰਕਾਰ ਨੇ ਮਹੱਲੇ ਦਾ ਕੰਮ ਹੋਊ, ਆਪਣਾ ਨਾਂ ਹੋਏਗਾ, ਵੀ ਜੇ ਕਹਿਣਗੇ ਯਾਰ ਵਧੀਆ ਕੰਮ ਕੀਤਾ। ਤੇ ਵਧੀਆ ਕੀ ਕਰਨਾ, ਆਪਾਂ ਉਹ ਤੋਂ ਵੀ ਥੱਲੇ ਆ ਗਏ।
ਕੋਈ ਤਿੰਨ ਸਾਲ ਆਏ, ਉਹ ਕਹਿੰਦੇ ਡਿਵੈਲਪਮੈਂਟ ਬੜੀ ਹੋ ਰਹੀ ਹੈ ਨਾਲੇ ਸ਼ਹਿਰ 'ਚ।
ਡਿਵੈਲਪਮੈਂਟ ਵੇਖਣ ਦੇ ਜੀ ਪੰਦਰਾਂ ਵਾਰਡ ਨੰਬਰ 'ਚ ਇਹ ਕੋਈ ਬਾਲਟੇ ਦਾ, ਕੋਈ ਸੀਮਟ ਦਾ ਬਾਲਟਾ ਲੱਗਾ ਹੋਇਆ, ਮਹੱਲੇ ਵਾਲੇ ਪੁੱਛ ਸਕਦੇ ਹੋ। ਡਿਵੈਲਪਮੈਂਟ ਤਾਂ ਇੰਨੀ ਹੋਈ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਬਹੁਤ ਜ਼ਿਆਦਾ ਹੋਈ ਪੰਦਰਾਂ ਨੰਬਰ 'ਤੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.